ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰਾ? ਲੰਗਰ ਚੱਲਦਾ ਵੀਰੋ, ਲੰਗਰ ਚੱਲ ਪਿਆ। ਠੀਕ ਹੈ ਜੀ, ਤੇ ਸਾਡੇ ਸਾਹਮਣੇ ਹੀ ਆ, ਵੀਰ ਆਪਣੇ ਵਰਤਾ ਰਹੇ ਆ ਲੰਗਰ।
ਇਹ ਹੈਗਾ ਬੂਟ ਹੈਗਾ।
ਠੀਕ ਹੈ ਜੀ, ਉੱਧਰ ਵੀ ਚੱਲ ਰਿਹਾ, ਬੋਰਡ ਥੱਲੇ ਵੀ ਚੱਲ ਰਿਹਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇੱਧਰ ਤਾਂ ਹਲੇ ਸੰਗਤ ਖਾ ਕੇ ਉੱਠੀ ਜਾਂਦੀ ਆ ਲੰਗਰ। ਠੀਕ ਹੈ ਜੀ, ਉੱਧਰ ਦਿਖਾ ਦਿੰਦੇ ਆ ਤੁਹਾਨੂੰ ਜਾ ਕੇ। ਠੀਕ ਹੈ ਜੀ, ਸਾਡੇ ਸਾਹਮਣੇ ਲੰਗਰ ਚੱਲ ਰਿਹਾ, ਸੇਵਾ ਕਰ ਰਹੇ ਆ ਸੇਵਾਦਾਰ ਸਾਰੇ ਹੀ। ਚਾਚਾ ਜੀ, ਚਾਚਾ ਜੀ ਸੇਵਾ ਕਰ ਰਹੇ ਆ ਜੀ।
ਜਾਣ ਪਛਾਣ ਵਾਲੇ ਨਹੀਂ ਇਹ ਬਣਾਉਂਦਾ।
ਹਾਂਜੀ, ਨਹੀਂ ਨਹੀਂ ਭਾਜੀ, ਲਾਈਵ ਹੀ ਚੱਲ ਭਾਈ, ਲਾਈਵ ਹੀ ਚੱਲ। ਸੇਵਾ ਚੱਲ ਰਹੀ ਆ, ਸਾਰੇ ਵੀਰ ਕਰ ਰਹੇ ਆ। ਠੀਕ ਹੈ ਜੀ, ਤੇ ਸਾਡੇ ਸਾਹਮਣੇ ਹੀ ਆ ਸਾਰੇ ਵੀਰ। ਇੱਧਰ ਵੀ ਲੰਗਰ ਵਰਤਾ ਰਹੇ ਆ ਸਾਰੇ ਵੀਰ। ਠੀਕ ਹੈ ਜੀ, ਮਾਹੌਲ ਉੱਧਰ ਦੁਕਾਨਾਂ ਵਗੈਰਾ ਵੀ ਲੱਗੀਆਂ ਆ। ਠੀਕ ਹੈ ਜੀ, ਤੇ ਇੱਥੇ ਪਹੁੰਚਿਆ ਧਰਮਿੰਦਰ ਵੀ ਲੱਗਾ ਆ ਵੀਰੋ। ਇੱਧਰ ਵੀ ਦੁਕਾਨਾਂ ਲੱਗੀਆਂ ਆ। ਠੀਕ ਹੈ ਜੀ, ਜ਼ਿਆਦਾ।
ਲਾਈਵ ਵਾਲੇ।
ਠੀਕ ਹੈ ਜੀ, ਸਾਡੇ ਸਾਹਮਣੇ ਆ ਸੇਵਾ ਚੱਲ ਰਹੀ ਆ ਤੇ ਸੇਵਾ ਵੀਰ ਆਪਣੇ ਲੰਗਰ ਵਰਤਾ ਰਹੇ ਆ ਸਾਰੇ
ਕਿੱਦਾਂ ਲੰਘਾਂਗੇ ਤੂੰ?
ਸਾਡੇ ਸਾਹਮਣੇ। ਠੀਕ ਹੈ ਜੀ,
ਉਹਨਾਂ ਲੈ ਕੇ ਥੋੜੀ ਲੰਘ
ਸੰਗਤ ਬੀਬੀਆਂ ਵੀ ਸੇਵਾ ਕਰ ਰਹੀਆਂ ਆ ਸਾਡੇ ਸਾਹਮਣੇ। ਬਹੁਤ ਜ਼ਿਆਦਾ ਰਸ਼ ਆ। ਠੀਕ ਹੈ ਜੀ, ਦੂਰੋਂ ਦੂਰੋਂ ਸੰਗਤ ਆਉਂਦੇ ਵੀ, ਸਾਰੇ ਆਪਣੇ ਵੀਰ ਸੇਵਾ ਕਰ ਰਹੇ ਆ। ਠੀਕ ਹੈ ਜੀ, ਲੰਘਣ ਨੂੰ ਔਖਾ ਹੁੰਦਾ, ਲੰਘਣ ਨੂੰ ਔਖਾ ਹੋ ਰਿਹਾ ਆ।
ਤੇ ਉਹ ਬਾਈ ਰੱਖ ਜਾਂਦਾ।
ਠੀਕ ਹੈ ਜੀ, ਕਿਉਂਕਿ ਵਿੱਚ ਉਹ ਇੱਕ ਸਾਈਡ ਸਾਰੇ ਸੇਵਾ ਕਰ ਰਹੇ ਆ।
ਇਹ ਚੱਪਲਾਂ ਇੱਥੇ ਕੁ ਪਈਆਂ।
ਹੂੰ ਬੀਬੀਆਂ ਵੀ ਸੇਵਾ ਕਰ ਰਹੀਆਂ ਆ। ਠੀਕ ਹੈ ਜੀ, ਤੇ ਉੱਧਰ ਬੰਦੇ ਆਪਣੇ ਮੁੰਡੇ ਕਰ ਰਹੇ ਆ ਸੇਵਾ। ਠੀਕ ਹੈ ਜੀ, ਇੱਧਰ ਬੀਬੀਆਂ ਕਰ ਰਹੀਆਂ ਲੰਗਰ। ਵਧੀਆ ਜੀ, ਇੱਧਰ ਬੀਬੀਆਂ ਵਰਤਾ ਰਹੀਆਂ ਲੰਗਰ। ਠੀਕ ਹੈ ਜੀ, ਇੱਧਰ ਬੀਬੀਆਂ ਸੇਵਾ ਕਰ ਰਹੀਆਂ ਸਾਰੀਆਂ, ਠੀਕ ਹੈ ਜੀ। ਤੇ ਲੰਗਰ ਤੋਂ ਬਾਅਦ ਵੀਰੋ ਸਮਾਪਤੀ ਆ, ਠੀਕ ਹੈ ਜੀ।
ਹਾਏ, ਸਾਡੇ ਪਿੰਡ ਅੱਜ ਗੁਰਪੁਰਬ ਆ, ਸਭ ਨੂੰ ਵਧਾਈਆਂ।
ਸੇਵਾ ਚੱਲ ਰਹੀ ਹੈ, ਠੀਕ ਹੈ ਜੀ। ਬੀਬੀਆਂ ਕਰ ਰਹੀਆਂ ਸੇਵਾ, ਠੀਕ ਹੈ ਜੀ। ਅੱਗੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਜਾ ਕੇ ਸਾਰਾ ਹੀ। ਰਸ਼ ਬਹੁਤ ਜ਼ਿਆਦੇ ਆ, ਹੌਲੀ ਹੌਲੀ ਰਸ਼ ਘਟਦਾ ਜਾਂ ਵੱਧਦਾ ਹੈ ਨਾ ਸਾਰਾ ਹੀ। ਸੇਵਾ ਕਰ ਰਹੀਆਂ ਸੰਗਤ, ਸੇਵਾ ਕਰ ਰਹੀ ਹੈ ਸੰਗਤ। ਅੰਦਰ ਵੀ ਬੈਠੇ ਆ, ਠੀਕ ਹੈ ਜੀ। ਅੰਦਰ ਵੀ ਸੇਵਾ ਕਰ ਰਹੇ ਆ। ਹਾਂ, ਸੰਗਤ ਸੇਵਾ ਕਰ ਰਹੀ ਹੈ। ਇੱਧਰ ਦੀ ਜ਼ਿਆਦਾ ਆਪਣਾ ਰਸ਼ ਇੱਧਰ ਦੀ ਜ਼ਿਆਦੇ ਆ, ਠੀਕ ਹੈ ਜੀ। ਇੱਧਰ ਦੀ ਰਸ਼ ਜ਼ਿਆਦੇ, ਉੱਧਰ ਦੀ ਜਾ ਕੇ ਤੁਹਾਨੂੰ ਦਿਖਾ ਦਿੰਦੇ ਆ। ਅੰਦਰ ਵੀ ਬੈਠੇ ਆ ਸਾਰੇ ਤੁਹਾਡੇ ਸਾਹਮਣੇ। ਲਓ ਜੀ ਲਓ। ਠੀਕ ਹੈ ਜੀ, ਇੱਧਰ ਵੀ ਬੈਠੇ ਆ ਸੰਗਤ ਸਾਰੀ, ਅੰਦਰ ਵੀ ਬੈਠੇ ਆ, ਠੀਕ ਹੈ ਜੀ। ਇੱਧਰ ਵੀ ਇੱਧਰ ਵੀਰ ਭਾਂਡੇ ਵੀ ਧੋ ਰਹੇ ਆ, ਠੀਕ ਹੈ ਜੀ। ਸੇਵਾਦਾਰ ਸਾਰੇ ਹੀ ਤੁਹਾਡੇ ਸਾਹਮਣੇ। ਅਮਨਾ ਵੀ ਲੱਗਾ ਆ, ਸੇਵਾ ਕਰ ਰਹੇ ਆ ਵੀਰ ਸਾਰੇ ਆਪਣੇ। ਸਾਡਾ ਅਮਨਾ ਵੀਰ ਵੀ ਲੱਗਾ ਹੈ। ਅਮਨੇ ਅਮਨਾ ਵੀਰ ਵੀ ਲੱਗਾ ਆ ਜੀ। ਸੋਨੂ ਚਾਚਾ ਵੀ ਲੱਗਾ ਆ।
ਕੋਈ ਨੀ ਗੱਲ ਹੋ ਕੇ ਟਾਈਮ ਤਾਂ ਕੰਧ ਕਰਨੀ ਆਪਾਂ।
ਸਾਰੇ ਸੇਵਾ ਕਰ ਰਹੇ ਆ, ਸੇਵਾ ਕਰ ਰਹੇ ਆ ਵੀਰੋ। ਬੀਬੀਆਂ ਸਮਾਨ ਵੀ ਲੈਣ ਲੱਗ ਪਈਆਂ ਖਰੀਦਣ ਦਾ, ਮਾੜੀ ਮੋਟੀ ਜਿਹੜੀ ਦੁਕਾਨ ਲੱਗੀ ਉਹ ਆ। ਠੀਕ ਹੈ ਜੀ। ਜੇ ਆਵਾਜ਼ ਸਹੀ ਸੁਣਦੀ ਹੈ ਤਾਂ ਹਨਾ ਮੈਸੇਜ ਕਰਕੇ ਵੀਰ ਮੇਰਾ ਦੱਸਿਓ ਕਿ ਆਵਾਜ਼ ਤੁਹਾਨੂੰ ਸੁਣਦੀ ਹੈ, ਠੀਕ ਹੈ ਜੀ। ਮੈਸੇਜ ਕਰਕੇ ਦੱਸ ਦਿਓ ਮੇਰਾ ਭਰਾ, ਆਵਾਜ਼ ਸਹੀ ਆਉਂਦੀ ਹੈ, ਠੀਕ ਹੈ ਜੀ। ਇਹ ਆ ਗੁਰਦੁਆਰਾ ਸਾਹਿਬ ਵਿੱਚ ਚੱਲਦਾ ਲੰਗਰ ਜੀ, ਠੀਕ ਹੈ ਜੀ। ਇੱਧਰ ਬੀਬੀਆਂ ਦਾ ਰਸ਼ ਆ ਵੀਰੋ, ਇੱਧਰ ਘੱਟ ਆ, ਖੁੱਲ੍ਹਾ ਜੀ। ਹਾਂ, ਬਾਹਰ ਵੀ ਮੁੰਡੇ ਆਪਣੇ ਖੜੇ ਆ, ਸੇਵਾ ਕਰ ਰਹੇ ਆ। ਪਵਨ ਕਿੱਦਾਂ? ਬਾਕੀ ਤੁਹਾਡੇ ਸਾਹਮਣੇ ਹੀ ਆ, ਸੇਵਾ ਕਰ ਰਹੇ ਆ ਲੋਕ। ਬਸ ਲੰਗਰ ਤੋਂ ਬਾਅਦ ਵੀਰੋ ਸਮਾਪਤੀ ਆ ਜੀ, ਠੀਕ ਹੈ ਜੀ। ਇੱਥੇ ਸੇਵਾ ਕਰ ਰਹੇ ਵੀਰ ਆਪਣੇ। ਬੀਬੀਆਂ ਹੁਣ ਜਾਈ ਜਾਂਦੀਆਂ ਘਰ ਨੂੰ। ਹੁਣ ਬੀਬੀਆਂ ਘਰ ਵੱਲ ਨੂੰ ਵੀ ਜਾਈ ਜਾਂਦੀਆਂ, ਠੀਕ ਹੈ ਜੀ। ਲੰਗਰ ਪਾਣੀ ਵੀ ਛਕਦੇ ਆ, ਸੇਵਾ ਵੀ ਕਰ ਰਹੀਆਂ ਆ, ਠੀਕ ਹੈ ਜੀ। ਰਸ਼ ਘਟੀ ਜਾਂਦਾ ਵੀਰੋ, ਠੀਕ ਹੈ ਜੀ। ਆਪਾਂ ਵੀ ਹੁਣ ਇਹੀ ਬਲੌਗ 'ਚ ਸਮਾਪਤੀ ਕਰਾਂਗੇ, ਠੀਕ ਹੈ ਜੀ। ਹੁਣ ਵੀਰੋ ਆਪਾਂ ਪਿੰਡਾਂ ਦੇ ਵਿੱਚ ਜਾ ਕਰਨਾ ਜਿੱਦਾਂ, ਠੀਕ ਹੈ ਜੀ। ਪਿੰਡਾਂ ਦੇ ਵਿੱਚ ਜਾ ਕੇ ਤੁਹਾਨੂੰ ਵਧੀਆ ਵਧੀਆ ਪਿੰਡਾਂ ਦੇ ਮਾਹੌਲ, ਜਿਹੜੀਆਂ ਚੀਜ਼ਾਂ ਵਧੀਆ ਬਣੀਆਂ, ਕਈ ਪਿੰਡਾਂ 'ਚ ਜਿਹੜੀਆਂ ਨਹੀਂ ਹੈਗੀਆਂ, ਉਹਨਾਂ ਬਾਰੇ ਜਾਣਕਾਰੀ ਲਵਾਂਗੇ, ਠੀਕ ਹੈ ਜੀ। ਲਾਈਵ 'ਤੇ ਬਣੇ ਰਹੋ, ਠੀਕ ਹੈ ਜੀ। ਬਸ ਹੁਣ ਦੋ ਤਿੰਨਾਂ ਦਿਨਾਂ ਤੱਕ ਆਪਾਂ ਸ਼ੁਰੂ ਕਰ ਦੇਣਾ, ਠੀਕ ਹੈ ਜੀ। ਪਿੰਡ ਤੁਹਾਨੂੰ ਅਲੱਗ-ਅਲੱਗ ਦਿਖਾ ਲਿਆ ਕਰਾਂਗੇ ਵਧੀਆ ਵਧੀਆ, ਠੀਕ ਹੈ ਜੀ। ਉੱਥੇ ਦੇ ਸਿਆਣੇ ਬੰਦਿਆਂ ਨਾਲ ਵੀ ਗੱਲ ਕਰਾਂਗੇ। ਪਹਿਲਾਂ ਅਸੀਂ ਆਪਣੇ ਪਿੰਡ ਤੋਂ ਜਿੱਦਾਂ ਕਹਿ ਦਈਏ, ਪਹਿਲਾਂ ਆਪਣਾ ਪਿੰਡ, ਫਿਰ ਹੋਰ ਪਿੰਡ, ਫਿਰ ਹੋਰ ਪਿੰਡ, ਠੀਕ ਹੈ ਜੀ। ਪਹਿਲਾਂ ਆਪਣੇ ਪਿੰਡ ਦੇ ਸਿਆਣੇ ਬੰਦਿਆਂ ਨਾਲ ਗੱਲਬਾਤ ਕਰਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਹੋਰ ਪਿੰਡ ਦੇ ਆਉਣਾ, ਠੀਕ ਹੈ ਜੀ। ਅਲੱਗ-ਅਲੱਗ ਪਿੰਡਾਂ 'ਚ ਜਾ ਕੇ, ਠੀਕ ਹੈ ਜੀ। ਹੁਣ ਬਹੁਤ ਹੀ ਜਲਦ ਯਾਨੀ ਕਿ ਤਿੰਨਾਂ ਚਾਰਾਂ ਦਿਨਾਂ ਤੱਕ ਆਪਾਂ ਇਹ ਚੀਜ਼ ਕਰ ਦੇਣੀ ਆ, ਠੀਕ ਹੈ ਜੀ। ਤੁਹਾਨੂੰ ਅਲੱਗ-ਅਲੱਗ ਵਧੀਆ ਚੀਜ਼ਾਂ ਜਿਹੜੀਆਂ ਪਿੰਡ ਵੱਲੋਂ ਬਣੀਆਂ ਆ, ਉਹ ਦਿਖਾਲੀਆਂ ਜਾਊਗੀਆਂ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਲੌਗ ਦੀ ਇੱਥੇ ਸਮਾਪਤੀ, ਠੀਕ ਹੈ ਜੀ। ਜੋ ਗਲਤੀ ਭੁੱਲ ਬੋਲਣ ਦੇ ਵਿੱਚ ਹੋ ਗਈ ਹੋਵੇ, ਮਾਫ ਕਰਿਓ, ਠੀਕ ਹੈ ਜੀ। ਤੇ ਜੈ ਗੁਰੂਦੇਵ, ਧੰਨ ਗੁਰੂਦੇਵ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।